ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਖੀ ਚੱਲ ਰਹੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ। ਸੋ ਸਾਧ ਸੰਗਤ ਜੀ, ਜਿਹੜੀਆਂ ਵੀ ਸੰਗਤਾਂ ਇਸ ਚੈਨਲ ਤੇ ਨਵੀਆਂ ਹਨ, ਸਾਖੀ ਦੀ ਲੜੀ ਨੂੰ ਜੋੜਨ ਵਾਸਤੇ ਪਿਛਲੀ ਸਾਖੀ ਨੂੰ ਜ਼ਰੂਰ ਸਰਵਣ ਕਰ ਲੈਣ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ। ਸਾਧ ਸੰਗਤ ਜੀ, ਪਿਛਲੀ ਸਾਖੀ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ ਕਿ ਬਾਲ ਗੁਰੂ ਗੋਬਿੰਦ ਸਿੰਘ ਜੀ ਪਟਨਾ ਤੋਂ ਚਾਲੇ ਪਾਉਂਦੇ ਹਨ ਤੇ ਅਲੱਗ-ਅਲੱਗ ਨਗਰਾਂ ਵਿੱਚ ਰੁਕਦੇ ਹੋਏ ਚੱਕ ਨਾਨਕੀ ਪਹੁੰਚਦੇ ਹਨ। ਇੱਥੇ ਗੁਰੂ ਜੀ ਨੇ ਸਰਸਾ ਕੰਢੇ ਤੇ ਖੜ੍ਹੇ ਹੋ ਕੇ ਆਨੰਦ ਸਾਹਿਬ ਦੀਆਂ ਪੰਜ ਪੌੜੀਆਂ ਦਾ ਪਾਠ ਕੀਤਾ ਤੇ ਚੱਕ ਨਾਨਕੀ ਨਗਰ ਦਾ ਨਾਮ ਬਦਲ ਕੇ ਅਨੰਦਪੁਰ ਸਾਹਿਬ ਰੱਖ ਦਿੱਤਾ ਸੀ। ਪਿਛਲੀ ਸਾਖੀ ਆਪਾਂ ਇੱਥੇ ਹੀ ਸਮਾਪਤ ਕੀਤੀ ਸੀ। ਸੋ ਸੰਗਤ ਜੀ, ਆਓ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਸਾਖੀ ਨੂੰ ਅੱਗੇ ਸ਼ੁਰੂ ਕਰਦੇ ਹਾਂ। ਸਾਖੀ ਨੂੰ ਧਿਆਨ ਦੇ ਨਾਲ ਤੇ ਕਿਰਪਾ ਕਰਕੇ ਪੂਰਾ ਜ਼ਰੂਰ ਸੁਣਿਆ ਕਰੋ ਜੀ। ਤੋ ਆਓ ਸੰਗਤ ਜੀ, ਸਾਖੀ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਲੜੀ ਵਿੱਚ ਆਪਾਂ ਸਾਂਝ ਪਾਵਾਂਗੇ ਬਾਲ ਗੁਰੂ ਗੋਬਿੰਦ ਸਿੰਘ ਜੀ ਦੀ ਮੁੱਢਲੀ ਵਿੱਦਿਆ ਤੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਬਾਰੇ। ਸੰਗਤ ਜੀ, ਪਿਛਲੇ ਛੇ ਸਾਲਾਂ ਵਿੱਚ ਅਨੰਦਪੁਰ ਸਾਹਿਬ ਚੰਗੀ ਪਾਠਸ਼ਾਲਾ ਤੇ ਮਦਰਸਾ ਬਣ ਗਿਆ ਸੀ। ਪ੍ਰਸਿੱਧ ਵਿਦਵਾਨ ਉੱਥੇ ਆ ਕੇ ਵਿੱਦਿਆ ਪ੍ਰਦਾਨ ਕਰ ਰਹੇ ਸਨ। ਔਰੰਗਜ਼ੇਬ ਦੇ ਅਤਾਬ ਤੋਂ ਬਚਣ ਲਈ ਕਈਆਂ ਨੇ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਲੈ ਲਈ ਸੀ। ਸਿੱਖ ਇਤਿਹਾਸ ਦੇ ਕਥਨ ਅਨੁਸਾਰ ਮਦਰਸੇ ਦਾ ਮੁਖੀ ਮੁੰਸ਼ੀ ਪੀਰ ਮੁਹੰਮਦ ਕਾਜੀ ਸੀ ਅਤੇ ਪਾਠਸ਼ਾਲਾ ਦਾ ਪ੍ਰਬੰਧਕ ਮੁੰਸ਼ੀ ਸਾਹਿਬ ਚੰਦ ਚਲਾ ਰਹੇ ਸਨ। ਦੋਵਾਂ ਨੇ ਦਿਨਾਂ ਵਿੱਚ ਹੀ ਅਰਬੀ, ਫਾਰਸੀ ਤੇ ਸੰਸਕ੍ਰਿਤ ਦੀ ਅੱਖਰੀ ਵਿੱਦਿਆ ਗੁਰੂ ਗੋਬਿੰਦ ਸਿੰਘ ਜੀ ਨੂੰ ਦੇ ਦਿੱਤੀ। ਭਾਈ ਚੋਪਾ ਸਿੰਘ ਜੀ ਅਤੇ ਗੁਰੂ ਕੀਆਂ ਸਾਖੀਆਂ ਅਨੁਸਾਰ ਸੰਸਕ੍ਰਿਤ ਦੀ ਉੱਚ ਵਿੱਦਿਆ ਲਈ ਪੰਡਤ ਕਿਰਪਾ ਰਾਮ ਦੱਤ ਬ੍ਰਾਹਮਣ ਮਟਨ ਨਿਵਾਸੀ ਦੀ ਸੇਵਾ ਲਗਾਈ ਗਈ। ਇਹ ਯਾਦ ਰਹੇ ਕਿ ਜਦ ਪਿੱਛੋਂ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਦੇ ਦਰਬਾਰ ਫਰਿਆਦੀ ਹੋਏ ਸਨ ਤਾਂ ਉਹਨਾਂ ਦੀ ਅਗਵਾਈ ਇਹ ਕਿਰਪਾ ਰਾਮ ਜੀ ਹੀ ਕਰ ਰਹੇ ਸਨ।
ਇਹਨਾਂ ਨੂੰ ਹੀ ਅਮਰਨਾਥ ਆਵਾਜ਼ ਆਈ ਸੀ ਕਿ ਤੁਹਾਡੀ ਰੱਖਿਆ ਜੇ ਕੋਈ ਕਰ ਸਕਦਾ ਹੈ ਤਾਂ ਗੁਰੂ ਹਰਗੋਬਿੰਦ ਜੀ ਦਾ ਨੰਦਨ ਗੁਰੂ ਤੇਗ ਬਹਾਦਰ ਜੀ ਹੈ। ਸੰਗਤ ਜੀ, ਇਸ ਵਿੱਚ ਹੁਣ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ, ਕਿਉਂਕਿ ਪੰਡਤ ਕਿਰਪਾ ਰਾਮ ਜੀ ਆਪੂ ਅਨੰਦਪੁਰ ਗੁਰੂ ਤੇਗ ਬਹਾਦਰ ਜੀ ਪਾਸ ਟਿਕ ਕੇ ਉਹਨਾਂ ਦੇ ਵਿਚਾਰਾਂ ਤੋਂ ਜਾਣੂ ਹੋ ਆਏ ਸਨ। ਗੁਰੂ ਤੇਗ ਬਹਾਦਰ ਜੀ ਕਈ ਵਾਰੀ ਸੰਗਤ ਵਿੱਚ ਬੈਠਿਆਂ ਜਗਤ ਦੇ ਦੁੱਖ ਸੁਣਾਉਂਦਿਆਂ ਐਸੇ ਬਚਨ ਉਚਾਰਿਆ ਕਰਦੇ ਸਨ ਕਿ ਮੇਰਾ ਪ੍ਰਯੋਜਨ ਸੀਸ ਸਾਥ ਕੁਛ ਨਹੀਂ, ਮਨ ਹਮਾਰਾ ਕਿਸੀ ਅਵਰ ਸੰਕਲਪ ਮੇਂ ਖੇਲਤਾ ਹੈ। ਉਹ ਸੰਕਲਪ ਸ਼ਹਾਦਤ ਹੀ ਸੀ। ਗੁਰੂ ਗ੍ਰੰਥ ਸਾਹਿਬ ਦੇ ਅਧਿਐਨ ਤੇ ਪਾਠ ਵੱਲ ਗੁਰੂ ਤੇਗ ਬਹਾਦਰ ਜੀ ਨੇ ਆਪੂੰ ਪੂਰਾ ਧਿਆਨ ਦਿੱਤਾ। ਭਾਈ ਕੇਸਰ ਸਿੰਘ ਨੇ ਬੰਸਾਵਲੀ ਨਾਮਾ ਵਿੱਚ ਲਿਖਿਆ ਹੈ ਕਿ ਭਾਈ ਹਰਜਸ ਰਾਏ ਨੇ ਗੁਰਮੁਖੀ ਅੱਖਰ ਲਿਖਣੇ ਸਿਖਾਏ। ਭਾਈ ਜੀ ਦਾ ਸਨਮਾਨ ਇੱਕ ਵਿਦਵਾਨ ਦੇ ਤੌਰ ਤੇ ਹੁੰਦਾ ਸੀ। ਹਰਜਸ ਰਾਏ ਸਿੱਖ ਬ੍ਰਾਹਮਣ, ਗੁਰਮੁਖੀ ਫਾਰਸੀ ਸ਼ਾਸਤਰੀ ਪੜ੍ਹਿਆ ਜੈਮਣ। ਉਸ ਪਾਸੋਂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਮੁਖੀ ਅੱਖਰ ਸਿੱਖੇ। ਸੋ ਪ੍ਰੀਤ ਨਾਲ ਦੱਸੇ, ਸਿੱਖਣੇ ਤੇ ਲਿਖੇ। ਇੱਕ ਸਾਲ ਵਿੱਚ ਸਾਰਾ ਫਾਰਸੀ ਇਲਮ ਤੇ ਛੇ ਮਹੀਨਿਆਂ ਵਿੱਚ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਯਾਦ ਕਰ ਲਿਆ ਅਤੇ ਗਹੁਜ ਭਾਵ ਵੀ ਸਮਝ ਲਏ। ਅੱਖਰੀ ਵਿੱਦਿਆ ਦੇ ਨਾਲ ਗੁਰੂ ਤੇਗ ਬਹਾਦਰ ਜੀ ਨੇ ਸ਼ਸਤਰ ਵਿੱਦਿਆ ਦਾ ਖਾਸ ਪ੍ਰਬੰਧ ਕੀਤਾ। ਨੇਜ਼ਾਬਾਜ਼ੀ, ਤੈਰਾਕੀ ਵੱਲ ਤਾਂ ਉਚੇਚੇ ਤੌਰ ਤੇ ਧਿਆਨ ਦਿੱਤਾ ਗਿਆ। ਭੱਟ ਵਹੀ ਤਲਉਡਾ ਤੇ ਗੁਰੂ ਦੀਆਂ ਸਾਖੀਆਂ ਅਨੁਸਾਰ ਘੋੜੇ ਦੀ ਸਵਾਰੀ ਅਤੇ ਸ਼ਸਤਰ ਵਿੱਦਿਆ ਸਿਖਾਉਣ ਦੀ ਸੇਵਾ ਭਾਈ ਬੱਜਰ ਸਿੰਘ ਸ਼ਾਹਦਰਾ, ਪਰਗਨਾ ਵਜ਼ੀਰਾਬਾਦ ਦੇ ਜ਼ਿੰਮੇ ਲਗਾਈ ਗਈ ਸੀ। ਤਿੰਨ ਸਾਲਾਂ ਅੰਦਰ ਨੌ ਸਾਲਾਂ ਦੀ ਉਮਰ ਤੱਕ ਗੁਰੂ ਗੋਬਿੰਦ ਸਿੰਘ ਜੀ ਨੇ ਸੰਸਾਰੀ, ਵਿਹਾਰੀ ਤੇ ਜੰਗੀ ਵਿੱਦਿਆ ਪ੍ਰਾਪਤ ਕਰ ਲਈ, ਜੋ ਚੌਂਹਠ ਵਿੱਦਿਆ ਜਗਤ ਦੀਆਂ ਹਨ, ਉਹ ਸਭੇ ਗੁਰੂ ਜੀ ਨੇ ਸਿੱਖ ਲਈਆਂ। ਚੌਸਠ ਵਿੱਦਿਆ ਜੋ ਜਗ ਚਾਰੀ, ਸੀਖੀ ਸ੍ਰੀ ਗੁਰੂ ਨਿਮਖ ਮਝਾਰੀ। ਆਪ ਜੀ ਦੀ ਨੁਹਾਰ ਬਹੁਤ ਤਿੱਖੀ ਤੇ ਕੱਦ ਕਾਠ ਭਰਵਾਂ ਨਿਕਲ ਰਿਹਾ ਸੀ। ਸਮੇਂ ਨੂੰ ਜਿਵੇਂ ਗੁਜ਼ਾਰਦੇ ਸਨ, ਉਸ ਸਾਰੇ ਬੰਸਾਵਲੀ ਨਾਮੇ ਵਿੱਚ ਲਿਖਿਆ ਹੈ। ਇੱਕ ਜਾਮ ਭਜਨ, ਦੋ ਜਾਮ ਖੇਡ, ਇੱਕ ਜਾਮ ਕਥਾ ਅਤੇ ਰਾਤ ਨੂੰ ਪ੍ਰਸ਼ਾਦਾ ਛਕਣ ਉਪਰੰਤ ਰਾਜਨੀਤੀ ਦੀਆਂ ਗੱਲਾਂ ਹੁੰਦੀਆਂ। ਸੰਗਤ ਜੀ, ਔਰੰਗਜ਼ੇਬ ਦੇ ਹੁਕਮਾਂ ਅਤੇ ਅੱਤਿਆਚਾਰਾਂ ਕਰਕੇ ਥਾਂ-ਥਾਂ ਤਰਾਹ-ਤਰਾਹ ਹੋ ਰਹੀ ਸੀ। ਇਕੱਠੇ ਹੋ ਕੇ ਨਾ ਟੁਰਨ ਵਾਲੀ ਰੁਚੀ ਨੇ ਕਿਧਰੇ ਵੀ ਸਿਰ ਨਾ ਉਠਾਉਣ ਦਿੱਤਾ। ਛੋਟੀਆਂ-ਛੋਟੀਆਂ ਬਗਾਵਤਾਂ ਹੋਈਆਂ, ਪਰ ਸਿੱਟਾ ਕੋਈ ਨਾ ਨਿਕਲਿਆ। ਔਰੰਗਜ਼ੇਬ ਨੇ ਵੀ ਜਾਣ ਲਿਆ ਕਿ ਇਸਲਾਮ ਦੇ ਪ੍ਰਚਾਰ ਲਈ ਇੱਕ ਸਿਰਿਓਂ ਸਿਲਸਿਲੇ ਨਾਲ ਹੱਥ ਪਾਉਣਾ ਜ਼ਰੂਰੀ ਹੈ। ਪਿੱਛੋਂ ਜਾ ਕੇ ਇਕਬਾਲ ਨੇ ਔਰੰਗਜ਼ੇਬ ਨੂੰ ਇਸਲਾਮ ਦੇ ਪ੍ਰਚਾਰ ਦੇ ਭੱਥੇ ਦਾ ਅਖੀਰਲਾ ਤੀਰ ਕਿਹਾ ਸੀ। ਉਸ ਔਰੰਗਜ਼ੇਬ ਨੇ ਇਸ ਮੰਤਵ ਲਈ ਕਸ਼ਮੀਰ ਦੀ ਚੋਣ ਕੀਤੀ। ਮੈਕਾਲਫ ਦਾ ਕਹਿਣਾ ਹੈ ਕਿ ਕਸ਼ਮੀਰ ਚੁਣਨ ਦੇ ਚਾਰ ਕਾਰਨ ਸਨ। ਪਹਿਲਾ, ਕਸ਼ਮੀਰੀ ਪੰਡਤ ਵਿਦਵਾਨ ਕਰਕੇ ਪ੍ਰਸਿੱਧ ਸਨ। ਔਰੰਗਜ਼ੇਬ ਨੇ ਸੋਚਿਆ ਕਿ ਜੇ ਪੰਡਤ ਇਸਲਾਮ ਕਬੂਲ ਕਰ ਗਏ ਤਾਂ ਬਾਕੀ ਅਨਪੜ੍ਹ ਤੇ ਮੂੜ੍ਹ ਜਨਤਾ ਨੂੰ ਇਸਲਾਮ ਵਿੱਚ ਲਿਆਉਣਾ ਆਸਾਨ ਹੋ ਜਾਵੇਗਾ ਤੇ ਉਹ ਇਸਲਾਮ ਦੇ ਪ੍ਰਚਾਰਕ ਬਣ ਕੇ ਬਾਕੀਆਂ ਨੂੰ ਵੀ ਦੀਨ ਦੇ ਦਾਇਰੇ ਵਿੱਚ ਲਿਆਉਣ ਦਾ ਯਤਨ ਕਰਨਗੇ। ਔਰੰਗਜ਼ੇਬ ਆਪੂੰ ਸੋਲਾਂ ਸੌ ਚੌਂਹਠ ਵਿੱਚ ਕਸ਼ਮੀਰ ਹੋ ਆਇਆ ਸੀ। ਭਾਈ ਮਨੀ ਸਿੰਘ ਜੀ ਲਿਖਦੇ ਹਨ ਕਿ ਏਕ ਦਿਨ ਏਸ ਵਿਚਾਰਿਆ, ਇਹ ਬ੍ਰਾਹਮਣ ਜੋ ਹੈਨ ਹਿੰਦੂਆਂ ਨੂੰ ਵਿੱਦਿਆ ਦੇਂਦੇ ਹੈਨ। ਜੇ ਪਹਿਲਾਂ ਬ੍ਰਾਹਮਣਾਂ ਨੂੰ ਦੀਨ ਵਿੱਚ ਲਿਆਂਦਾ ਜਾਵੇ ਤਾਂ ਸਭ ਹਿੰਦੂ ਧਰਮ ਤੋਂ ਹੀਣ ਹੋਏ ਆਪ ਮੇਰੇ ਮਜ਼ਹਬ ਵਿੱਚ ਆਵਣਗੇ। ਬ੍ਰਾਹਮਣਾਂ ਨੂੰ ਬਹੁਤਿਆਂ ਨੂੰ ਪਕੜ ਕੇ ਮੁਸਲਮਾਨ ਲੱਗਾ ਕਰਨ।
ਦੂਜੇ, ਕਸ਼ਮੀਰ ਦੇ ਨੇੜੇ ਹੀ ਪਿਸ਼ਾਵਰ ਤੇ ਕਾਬਲ ਸਨ। ਜੇ ਕਸ਼ਮੀਰੀ ਬ੍ਰਾਹਮਣ ਕੁਝ ਵੀ ਹੀਲ ਜਾਂ ਹੁਜਰਤ ਕਰਨਗੇ ਤਾਂ ਜਹਾਦ ਦਾ ਝੰਡਾ ਉਠਾ ਕੇ ਉਹਨਾਂ ਕੋਲੋਂ ਦੀਨ ਮਨਵਾ ਲਈ ਜਾਵੇਗੀ। ਤੀਜੇ, ਕਸ਼ਮੀਰ ਦੇ ਮੁਸਲਮਾਨ ਬਣਨ ਨਾਲ ਪ੍ਰਭਾਵ ਖੇਤਰ ਵਧ ਜਾਵੇਗਾ। ਕਸ਼ਮੀਰ ਦੀ ਰਣਨੀਤਿਕ ਮਹੱਤਤਾ ਉਸ 'ਤੇ ਕਬਜ਼ਾ ਕਰਨ ਦੀ ਮੰਗ ਕਰਦੀ ਸੀ। ਚੌਥੇ, ਕਸ਼ਮੀਰੀ ਪੰਡਤ ਲਾਲਚਾਂ ਵਿੱਚ ਛੇਤੀ ਹੀ ਫਸ ਜਾਂਦੇ ਹਨ। ਸੋ ਉਸ ਨੇ ਇਫਤਖਾਰ ਖਾਨ ਨੂੰ ਸ਼ੇਰ ਅਫਗਾਨ ਦਾ ਖਿਤਾਬ ਦੇ ਕੇ ਕਸ਼ਮੀਰ ਭੇਜਿਆ ਅਤੇ ਲਾਹੌਰ ਦਾ ਗਵਰਨਰ ਵੀ ਹਮਸ਼ੀਰ ਫਿਦਾਇਰ ਖਾਨ ਨੂੰ ਥਾਪਿਆ। ਪੀ ਐਨ ਕੌਲ ਬਮਜਈ ਦੇ ਲਿਖਣ ਅਨੁਸਾਰ ਇਫਤਖਾਰ ਖਾਨ ਨੇ ਪੰਡਤਾਂ 'ਤੇ ਜ਼ੁਲਮ ਢਾਉਣੇ ਆਰੰਭ ਕਰ ਦਿੱਤੇ। ਜਦ ਜ਼ੁਲਮਾਂ ਦੀ ਅੱਤ ਹੋ ਗਈ ਤਾਂ ਕੁਝ ਪੰਡਤਾਂ ਇਕੱਠ ਕੀਤਾ ਤੇ ਸ਼ਿਵ ਕੋਲੋਂ ਸਹਾਇਤਾ ਲੈਣ ਲਈ ਅਮਰਨਾਥ ਗਏ। ਉੱਥੇ ਹੀ ਪੰਡਤਾਂ ਵਿੱਚੋਂ ਇੱਕ ਨੂੰ ਰਾਤ ਵੇਲੇ ਸ਼ਿਵ ਨੇ ਸੁਪਨੇ ਵਿੱਚ ਕਿਹਾ ਕਿ ਤੁਹਾਡੀ ਇਸ ਬਿਪਤਾ ਵਿੱਚ ਕੋਈ ਰੱਖਿਆ ਕਰ ਸਕਦਾ ਹੈ ਤਾਂ ਸਿੱਖਾਂ ਦਾ ਨੌਵਾਂ ਪਾਤਸ਼ਾਹ ਗੁਰੂ ਤੇਗ ਬਹਾਦਰ ਹੈ। ਉਸ ਨੇ ਸਾਰੀ ਵਾਰਤਾ ਸਾਥੀਆਂ ਨੂੰ ਸੁਣਾਈ ਤੇ ਪੰਜ ਸੌ ਪੰਡਤ ਅਨੰਦਪੁਰ ਸਾਹਿਬ ਵੱਲ ਚੱਲ ਪਏ। ਦੁਖੀ ਵਿਪਰ ਜੋ ਚੱਲ ਕੇ ਆਏ ਪੁਰੀ ਆਨੰਦ, ਬਾਹਾਂ ਅਸਾਡੀ ਪਕੜੀਏ ਗੁਰ ਹਰਗੋਬਿੰਦ ਕੇ ਚੰਦ। ਸੰਗਤ ਜੀ, ਅਨੰਦਪੁਰ ਪੱਚੀ ਮਈ ਸੋਲਾਂ ਸੌ ਪਝੱਤਰ ਪੁੱਜ ਕੇ ਉਹਨਾਂ ਬੇਨਤੀ ਕੀਤੀ ਕਿ ਗਜ ਕੇ ਬੰਧਨ ਕਾਟਣ ਹਾਰੇ, ਤੁਮ ਗੁਰੂ ਨਾਨਕ ਹੈ ਅਵਤਾਰੇ। ਜੇ ਜਿਮ ਦ੍ਰੋਪਤੀ ਰਾਖੀ ਲਾਜ, ਦਿਓ ਸਵਾਰ ਸੁਦਾਮੇ ਕਾਜ। ਭਾਈ ਗੁਰਦਾਸ ਜੀ ਲਿਖਦੇ ਹਨ, ਗੁਰ ਨਾਨਕ ਸਭ ਕੇ ਸਿਰ ਤਾਜਾ, ਜਿਸ ਕੋ ਸਿਵਰ ਸਰੇ ਸਭ ਕਾਜਾ। ਗਿਆਨੀ ਗਿਆਨ ਸਿੰਘ ਜੀ ਦੇ ਸ਼ਬਦਾਂ ਵਿੱਚ ਬ੍ਰਾਹਮਣ ਦੁਖੀ ਹੋ ਕਰ ਡੱਕੋ ਡੋਲੇ ਖਾਂਦੇ ਅਨੰਦਪੁਰ ਗੁਰੂ ਤੇਗ ਬਹਾਦਰ ਜੀ ਦੇ ਪਾਸ ਆਏ ਤੇ ਨਿਮਰਤਾ ਸਹਿਤ ਬੇਨਤੀ ਕੀਤੀ, ਮਹਾਰਾਜ, ਔਰੰਗਜ਼ੇਬ ਦੇ ਜ਼ੁਲਮਾਂ ਦਾ ਹੜ੍ਹ ਹਿੰਦੂ ਧਰਮ ਦੀ ਖੇਤੀ ਨੂੰ ਬਰਬਾਦ ਕਰ ਰਿਹਾ ਹੈ। ਜਿਹੜੇ ਜ਼ੁਲਮ ਤੇ ਪਾਪ ਕਦੇ ਸੁਣੇ ਵੀ ਨਹੀਂ ਸਨ, ਉਹ ਅੱਖੀਂ ਦੇਖੇ ਹਨ। ਔਰੰਗਜ਼ੇਬ ਦੇ ਜ਼ੁਲਮ ਤੇ ਹਿੰਦੂਆਂ ਦੇ ਦੁੱਖਾਂ ਨੇ ਗੁਰੂ ਤੇਗ ਬਹਾਦਰ ਦੇ ਦਿਲ ਨੂੰ ਪਾਣੀ ਪਾਣੀ ਕਰ ਦਿੱਤਾ ਅਤੇ ਫਰਮਾਇਆ, ਜਦ ਤੱਕ ਕੋਈ ਸਤਿਪੁਰਖ ਮਹਾਤਮਾ ਹਿੰਦੂ ਧਰਮ ਵਾਸਤੇ ਆਪਣਾ ਸਿਰ ਬਲਿਦਾਨ ਨਹੀਂ ਕਰਦਾ, ਤਦ ਤੱਕ ਇਸ ਧਰਮ ਦਾ ਠਹਿਰਾਉਣਾ ਔਖਾ ਹੈ। ਤਬ ਸਤਿਗੁਰ ਇਵ ਮਨ ਠਹਿਰਾਈ, ਬਿਨ ਸਿਰ ਦੀਏ ਜਗਤ ਦੁਖ ਪਾਈ। ਇਹ ਬਚਨ ਸੁਣ ਕੇ ਗਿਆਨੀ ਗਿਆਨ ਸਿੰਘ ਜੀ ਆਖਦੇ ਹਨ ਕਿ ਹੋਰ ਤਾਂ ਕੋਈ ਕੁਝ ਨਾ ਬੋਲਿਆ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਹੱਥ ਜੋੜ ਕੇ ਅਰਜ਼ ਕੀਤੀ, ਮਹਾਰਾਜ, ਆਪ ਨਾਲੋਂ ਹਿੰਦੂ ਧਰਮ ਦਾ ਰਾਖਾ ਤੇ ਪਿਆਰਾ ਸਤਿਪੁਰਖ ਮਹਾਤਮਾ ਹੋਰ ਕੌਣ ਹੈ? ਗੁਰਬਿਲਾਸ ਪਾਤਸ਼ਾਹੀ ਦਸਵੀਂ ਵਿੱਚ ਹੋਇਆ ਵਾਰਤਾਲਾਪ ਬੜੇ ਵਿਸਥਾਰ ਨਾਲ ਲਿਖਿਆ ਹੈ। ਦਸ਼ਮੇਸ਼ ਨੇ ਕਿਹਾ ਸੀ, ਤੁਹਾਡੇ ਜਿਹੀ ਹੋਰ ਉੱਚੀ ਕਿਹੜੀ ਸ਼ਖਸੀਅਤ ਹੈ? ਸਿਰਤਾਜ ਤੁਮੇ ਸਮ ਕੋ ਬਪ ਧਾਰੀ। ਇਹ ਸੁਖਨ ਸੱਚੇ ਧਰਮ ਤੇ ਦੂਰ ਅੰਦੇਸ਼ ਹੌਸਲੇ ਵਾਲੇ ਸੁਣ ਕੇ ਹੋਰ ਤਾਂ ਸਭ ਲੋਕ ਹੱਕੇ ਬੱਕੇ ਰਹਿ ਗਏ, ਪਰ ਗੁਰੂ ਤੇਗ ਬਹਾਦਰ ਮਨ ਵਿੱਚ ਬਹੁਤ ਖੁਸ਼ ਹੋਏ ਅਤੇ ਗੁਰੂ ਗੋਬਿੰਦ ਸਿੰਘ ਨੂੰ ਬੜੇ ਪ੍ਰਤਾਪੀ ਤੇ ਸਮਰੱਥ ਸਮਝ ਕੇ ਛਾਤੀ ਨਾਲ ਲਗਾ ਲਿੱਤਾ ਅਤੇ ਉਸੇ ਵਕਤ ਸਭਨਾਂ ਹਿੰਦੂਆਂ ਨੂੰ ਕਹਿ ਦਿੱਤਾ, ਤੁਸੀਂ ਜਾਓ, ਬਾਦਸ਼ਾਹ ਨੂੰ ਕਹਿ ਦੇਵੋ ਕਿ ਸਾਡੇ ਗੁਰੂ ਤੇਗ ਬਹਾਦਰ ਜੀ ਨੂੰ ਪਹਿਲੇ ਜੇਕਰ ਦੀਨ ਮੁਹੰਮਦੀ ਮਨਾਓ, ਅਸੀਂ ਸਭ ਆਪ ਹੀ ਮੁਸਲਮਾਨ ਬਣ ਜਾਵਾਂਗੇ। ਸੰਗਤ ਜੀ, ਪੰਡਤ ਉੱਥੋਂ ਸਿੱਧੇ ਲਾਹੌਰ ਆਏ ਤੇ ਜ਼ਾਲਮ ਖਾਨ ਨੂੰ ਅਰਜ਼ਦਾਸ਼ਤ ਦਿੱਤੀ ਕਿ ਉਹਨਾਂ ਦਾ ਨਿਰਣਾ ਔਰੰਗਜ਼ੇਬ ਤੱਕ ਪਹੁੰਚਾ ਦਿੱਤਾ ਜਾਵੇ। ਔਰੰਗਜ਼ੇਬ ਨੂੰ ਜਦ ਅਰਜ਼ਦਾਸ਼ਤ ਰਾਹੀਂ ਸਾਰੀ ਵਾਰਦਾਤ ਦਾ ਕਾਬਲ ਹੀ ਪਤਾ ਲੱਗਾ ਤਾਂ ਬਹੁਤ ਪ੍ਰਸੰਨ ਹੋਇਆ ਅਤੇ ਕਸ਼ਮੀਰ ਦੇ ਗਵਰਨਰ ਇਫਤਿਖਾਰ ਨੂੰ ਲਿਖ ਦਿੱਤਾ ਕਿ ਉਹ ਅੱਤਿਆਚਾਰਾਂ ਦਾ ਚੱਕਰ ਚਲਾਉਣਾ ਬੰਦ ਕਰ ਦੇਵੇ, ਕਿਉਂਕਿ ਸਾਰੇ ਪੰਡਤਾਂ ਨੂੰ ਦੀਨ ਦੇ ਦਾਇਰੇ ਵਿੱਚ ਲਿਆਉਣ ਦਾ ਰਾਹ ਲੱਭ ਪਿਆ ਹੈ।
ਗੁਰੂ ਤੇਗ ਬਹਾਦਰ ਸਾਹਿਬ ਜੀ ਆਪੂ ਦਿੱਲੀ ਵੱਲ ਚੱਲ ਪਏ। ਔਰੰਗਜ਼ੇਬ ਆਪੂ ਕਾਬਲ ਦੀ ਮੁਹਿੰਮ ਵਿੱਚ ਰੁੱਝਿਆ ਹੋਇਆ ਸੀ। ਸੋ ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਉਸ ਵਿਚਕਾਰਲੇ ਸਮੇਂ ਨੂੰ ਪ੍ਰਚਾਰ ਲਈ ਵਰਤਣਾ ਯੋਗ ਜਾਣਿਆ। ਉਧਰ ਔਰੰਗਜ਼ੇਬ ਨੂੰ ਕਾਬਲ ਵਿੱਚ ਕਦੇ ਅਫਰੀਦੀ, ਕਦੇ ਯੂਸਫਜ਼ਈ ਅਤੇ ਕਦੀ ਖਟਕ ਤੰਗ ਕਰ ਰਹੇ ਸਨ। ਸੰਗਤ ਜੀ, ਛੱਬੀ ਜੂਨ ਸੋਲਾਂ ਸੌ ਚੁਹੱਤਰ ਨੂੰ ਉਹ ਦਿੱਲੀ ਤੋਂ ਆ ਗਿਆ ਸੀ ਅਤੇ ਕਿਧਰੇ ਸਤਾਈ ਮਾਰਚ ਸੋਲਾਂ ਸੌ ਛਿਹੱਤਰ ਨੂੰ ਵਾਪਸ ਦਿੱਲੀ ਪੁੱਜਾ। ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਪੁੱਜਣ ਦੇ ਹੁਕਮ ਦੇਣ ਤੋਂ ਇਹ ਪ੍ਰਤੀਤ ਹੁੰਦਾ ਹੈ ਕਿ ਔਰੰਗਜ਼ੇਬ ਦਿੱਲੀ ਛੇਤੀ ਮੁੜਨ ਵਾਲਾ ਸੀ, ਪਰ ਮੁਹਿੰਮ ਲੰਮੀ ਹੋਣ ਕਰਕੇ ਨਿਕਲ ਨਾ ਸਕਿਆ। ਅਨੰਦਪੁਰੋਂ ਟੁਰਨ ਤੋਂ ਪਹਿਲਾਂ ਆਪ ਜੀ ਨੇ ਗੁਰਗੱਦੀ ਦੀ ਜ਼ਿੰਮੇਵਾਰੀ ਗੁਰੂ ਗੋਬਿੰਦ ਸਿੰਘ ਦੇ ਹਵਾਲੇ ਕਰ ਦਿੱਤੀ। ਇਹ ਵੀ ਕਿਹਾ, ਤੁਹਾਡੇ ਵਰਗਾ ਜਿਸ ਦਾ ਬੇਟਾ ਹੋਵੇ, ਉਸ ਨੂੰ ਕਾਹਦਾ ਫਿਕਰ। ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਛੇ ਸਿੱਖਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਭਾਈ ਊਦਾ ਤੇ ਗੁਰਦਿੱਤਾ ਜੀ ਨਾਲ ਦਿੱਲੀ ਵੱਲ ਸੋਲਾਂ ਸੌ ਪਝੱਤਰ ਦੇ ਅੱਧ ਵਿੱਚ ਟੁਰ ਪਏ। ਰਾਹ ਵਿੱਚ ਪ੍ਰਚਾਰ ਕਰਦੇ ਜਾ ਰਹੇ ਹਨ। ਰੋਪੜ ਤੋਂ ਸੈਫਾਬਾਦ ਸੈਯਦ ਸੈਫ ਉਲ ਖਾਨ ਪਾਸ ਦੋ ਕੁ ਮਹੀਨੇ ਟਿਕੇ। ਸੈਫ ਖਾਨ ਨੇ ਦੁਖੀਆਂ ਦੇ ਦਰਦ ਵੰਡਾਉਣ ਵਾਲੇ ਕਰਮ ਦੀ ਰੱਜ ਕੇ ਸ਼ਲਾਘਾ ਕੀਤੀ। ਸੈਫਾਬਾਦ ਤੋਂ ਸਮਾਣਾ ਤੇ ਕੈਥਲ ਹੁੰਦੇ ਹੋਏ ਲੱਖਣ ਮਾਜਰੇ ਪੁੱਜੇ। ਉਥੋਂ ਰੋਹਤਕ ਤੇ ਪਲਵਲ ਤੇ ਆਗਰੇ ਵੱਲ ਚਲੇ ਗਏ। ਇੰਜ ਲੱਗਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਉਡੀਕ ਰਹੇ ਸਨ ਕਿ ਔਰੰਗਜ਼ੇਬ ਦਿੱਲੀ ਮੁੜੇ ਤਾਂ ਉਹ ਦਿੱਲੀ ਪੁੱਜਣ। ਪਿੰਡਾਂ ਵਿੱਚ ਗੁਰੂ ਜੀ ਲੋਕਾਂ ਨੂੰ ਧਰਮ ਦੇ ਡਟਣ ਦਾ ਉਪਦੇਸ਼ ਕਰ ਰਹੇ ਸਨ। ਖੂਫੀਏ ਔਰੰਗਜ਼ੇਬ ਨੂੰ ਕਾਬਲ ਹੀ ਰਿਪੋਰਟਾਂ ਭੇਜ ਰਹੇ ਸਨ। ਗੁਲਾਮ ਹੁਸੈਨ ਲਿਖਦਾ ਹੈ ਕਿ ਔਰੰਗਜ਼ੇਬ ਨੇ ਲਾਹੌਰ ਦੇ ਹਾਕਮ ਨੂੰ ਲਿਖਿਆ ਕਿ ਗੁਰੂ ਤੇਗ ਬਹਾਦਰ ਨੂੰ ਕੈਦ ਕਰਕੇ ਬੰਦੀ ਵਿੱਚ ਰੱਖਿਆ ਜਾਵੇ। ਜਦ ਫੌਜ ਗ੍ਰਿਫਤਾਰ ਕਰਨ ਲਈ ਪੁੱਜੀ ਤਾਂ ਆਪ ਜੀ ਆਗਰੇ ਵਿੱਚ ਵਿਚਰ ਰਹੇ ਸਨ। ਆਪ ਜੀ ਨੂੰ ਬੰਦੀ ਵਿੱਚ ਪਾ ਦਿੱਤਾ ਗਿਆ।
ਭਾਈ ਮਨੀ ਸਿੰਘ ਜੀ ਦੇ ਸ਼ਬਦਾਂ ਵਿੱਚ ਬਾਦਸ਼ਾਹ ਦਾ ਫਰਮਾਨ ਪਹੁੰਚਿਆ ਤਾਂ ਸਾਹਿਬ ਗੁਰੂ ਤੇਗ ਬਹਾਦਰ ਦਿੱਲੀ ਪ੍ਰਾਪਤ ਹੋਏ। ਤਾਰੀਖ ਏ ਪੰਜਾਬ ਤੇ ਲਿਖਣ ਅਨੁਸਾਰ ਆਪ ਜੀ ਨੂੰ ਦਿੱਲੀ ਵਿਖੇ ਪਹਿਲਾਂ ਨਿਵੇਕਲੀ ਤੇ ਚਿਰਾਂ ਤੋਂ ਖਾਲੀ ਹਵੇਲੀ, ਜਿਸ ਬਾਰੇ ਪ੍ਰਸਿੱਧ ਸੀ ਕਿ ਉੱਥੇ ਭੂਤਾਂ ਦਾ ਵਾਸਾ ਹੈ, ਰੱਖਿਆ ਗਿਆ। ਫਿਰ ਲੋਹੇ ਦੇ ਪਿੰਜਰੇ ਵਿੱਚ ਪਾਇਆ ਗਿਆ। ਗਵਾਹੀ ਹੈ, ਸੋ ਪਿੰਜਰਾ ਲੋਹੇ ਕਾ ਕਰ ਲਿਆਏ, ਸਾਹਿਬ ਤਿਸ ਵਿੱਚ ਲੀਤੇ ਪਾਏ। ਗੁਰ ਬਿਲਾਸ ਪਾਤਸ਼ਾਹੀ ਦਸਵੀਂ ਵਿੱਚ ਇਹ ਵੀ ਲਿਖਿਆ ਹੈ ਕਿ ਤਸੀਹੇ ਦੇਣ ਦੀ ਹੱਦ ਲਾਹ ਦਿੱਤੀ ਗਈ। ਨਾ ਜਲ ਪੀਣ ਲਈ ਤੇ ਨਾ ਖਾਣ ਲਈ, ਪਰ ਥੰਬ ਲੋਹ ਦੇ ਤਪਾ ਦਿੱਤੇ ਗਏ। ਮਹਾਰਾਜ ਦੇ ਦਿੱਲੀ ਵਿਖੇ ਹੋਣ ਨਾਲ ਲੋਕਾਂ ਵਿੱਚ ਜੋਸ਼ ਵੱਧ ਰਿਹਾ ਸੀ, ਸੋ ਕੋਤਵਾਲੀ ਭੇਜ ਦਿੱਤਾ ਗਿਆ। ਔਰੰਗਜ਼ੇਬ ਨੇ ਹੋਰ ਉਡੀਕਣਾ ਮੁਨਾਸਬ ਨਾ ਸਮਝਦੇ ਹੋਏ ਸ਼ਹੀਦ ਕਰਨ ਦਾ ਹੁਕਮ ਵੀ ਦੇ ਦਿੱਤਾ। ਤੇ ਕੁਝ ਹੀ ਦਿਨਾਂ ਬਾਅਦ ਔਰੰਗਜ਼ੇਬ ਨੇ ਦੂਜਾ ਹੁਕਮ ਭੇਜ ਦਿੱਤਾ ਕਿ ਗੁਰੂ ਤੇਗ ਬਹਾਦਰ ਨੂੰ ਕਤਲ ਕਰ ਦਿੱਤਾ ਜਾਏ ਤੇ ਉਸ ਦੇ ਜਿਸਮ ਦੇ ਚਾਰ ਟੋਟੇ ਕਰਕੇ ਸ਼ਹਿਰ ਦੇ ਸਭਨੀ ਪਾਸੇ ਲਟਕਾ ਦਿੱਤੇ ਜਾਣ। ਸਾਧ ਸੰਗਤ ਜੀ, ਸਾਖੀ ਜ਼ਿਆਦਾ ਲੰਮੀ ਹੋ ਜਾਣ ਕਾਰਨ ਆਪਾਂ ਸਾਖੀ ਨੂੰ ਇੱਥੇ ਹੀ ਰੋਕਦੇ ਹਾਂ। ਸਾਖੀ ਦਾ ਅਗਲਾ ਭਾਗ ਆਪਾਂ ਇੱਥੋਂ ਹੀ ਸ਼ੁਰੂ ਕਰਾਂਗੇ। ਸੰਗਤ ਜੀ, ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਵਾਹਿਗੁਰੂ ਜੀ।